ਜਗ੍ਹਾ ਹੈ ਮੱਧ ਪ੍ਰਦੇਸ਼ ਦਾ ਇਲਾਕਾ ਭੀਂਡ ਤੇ ਸਾਲ ਹੈਗਾ ਦੋ ਹਜ਼ਾਰ ਸਤਾਰਾਂ ਦਾ। ਭੀਂਡ ਦੇ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਵਾ ਜਿਹਦਾ ਨਾਮ ਹੈਗਾ ਜੈਨੇਂਦਰ। ਜੈਨੇਂਦਰ ਦੇ ਜਿਹੜੇ ਪਿਤਾ ਹੁੰਦੇ ਆ ਕੇਸ਼ਵ, ਉਹਨਾਂ ਨੇ ਉਹਨੂੰ ਬਚਪਨ ਤੋਂ ਹੀ ਇੱਕ ਚੀਜ਼ ਕਹੀ ਆ ਕਿ ਮੇਰਾ ਸੁਪਨਾ ਸੀ ਮੈਂ ਇੱਕ ਦਿਨ ਪੁਲਿਸ ਦੇ ਵਿੱਚ ਡੀਐਸਪੀ ਬਣੂੰਗਾ, ਪਰ ਮੈਂ ਡੀਐਸਪੀ ਬਣ ਨਹੀਂ ਸਕਿਆ। ਬਹੁਤ ਵਾਰੀ ਜੈਨੇਂਦਰ ਆਪਣੇ ਪਿਤਾ ਤੋਂ ਉਹਨਾਂ ਦੇ ਇਸ ਸੁਪਨੇ ਦੇ ਬਾਰੇ ਚ ਸੁਣਦਾ ਰਹਿੰਦਾ ਜਿਹੜਾ ਕਿ ਉਹ ਪੂਰਾ ਨਹੀਂ ਕਰ ਸਕੇ। ਜੈਨੇਂਦਰ ਵੀ ਹੌਲੀ-ਹੌਲੀ ਕਰਕੇ ਆਪਣੇ ਦਿਲ ਦੇ ਵਿੱਚ ਮੱਧ ਪ੍ਰਦੇਸ਼ ਪੁਲਿਸ ਦੇ ਵਿੱਚ ਡੀਐਸਪੀ ਹੋਣ ਦਾ ਸੁਪਨਾ ਪਾਲ ਲੈਂਦਾ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਸਬ ਇੰਸਪੈਕਟਰ ਦਾ ਟੈਸਟ ਦਿੰਦਾ, ਪਰ ਜਿਸ ਦਿਨ ਉਹਦਾ ਫਿਜ਼ੀਕਲ ਟੈਸਟ ਹੋਣਾ ਹੁੰਦਾ ਉਸ ਤੋਂ ਸਿਰਫ ਇੱਕ ਦਿਨ ਪਹਿਲਾਂ ਗਵਾਂਢ ਦੇ ਵਿੱਚ ਕੁਝ ਮੁੰਡਿਆਂ ਦੇ ਨਾਲ ਉਹਦੀ ਲੜਾਈ ਹੋ ਜਾਂਦੀ ਆ, ਫਿਜ਼ੀਕਲ ਪੇਪਰ ਉੱਥੇ ਦਾ ਉੱਥੇ ਰਹਿ ਜਾਂਦਾ। ਇਸ ਤੋਂ ਬਾਅਦ ਜੈਨੇਂਦਰ ਦੁਬਾਰਾ ਤੋਂ ਪੇਪਰ ਦੀ ਤਿਆਰੀ ਕਰਨੀ ਸ਼ੁਰੂ ਕਰਦਾ। ਸਾਲ ਆ ਜਾਂਦਾ ਦੋ ਹਜ਼ਾਰ ਉੱਨੀ ਦਾ। ਇਸ ਸਾਲ ਜੈਨੇਂਦਰ ਸਬ ਇੰਸਪੈਕਟਰ ਦਾ ਟੈਸਟ ਕਲੀਅਰ ਕਰ ਲੈਂਦਾ, ਪਰ ਆਪਣੀ ਨੌਕਰੀ ਜੁਆਇਨ ਨਹੀਂ ਕਰਦਾ ਕਿਉਂਕਿ ਉਹਦਾ ਸੁਪਨਾ ਹੁੰਦਾ ਡੀਐਸਪੀ ਬਣਨ ਦਾ। ਹੁਣ ਇੱਥੇ ਸਮਾਂ ਆਪਣੀ ਇੱਕ ਅਜੀਬ ਖੇਡ ਖੇਡਦਾ, ਜਿੱਥੇ ਜੈਨੇਂਦਰ ਨੇ ਮੱਧ ਪ੍ਰਦੇਸ਼ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਬਣ ਜਾਣਾ ਸੀ, ਉਸ ਤੋਂ ਸਿਰਫ ਇੱਕ ਮਹੀਨਾ ਬਾਅਦ ਇੱਕ ਵਾਰੀ ਫੇਰ ਤੋਂ ਉਹਨਾਂ ਹੀ ਮੁੰਡਿਆਂ ਦੇ ਨਾਲ ਜੈਨੇਂਦਰ ਦੀ ਲੜਾਈ ਦੁਬਾਰਾ ਹੋ ਜਾਂਦੀ ਆ ਤੇ ਜੈਨੇਂਦਰ ਦੇ ਉੱਪਰ ਭੀਂਡ ਪੁਲਿਸ ਵਾਲੇ ਕਿੰਨੇ ਸਾਰੇ ਮੁਕੱਦਮੇ ਦਰਜ ਕਰ ਦਿੰਦੇ ਆ, ਕੁਝ ਸੱਚੇ ਤੇ ਕੁਝ ਝੂਠੇ। ਪੁਲਿਸ ਵਾਲੇ ਘਰੇ ਆਉਂਦੇ ਆ, ਜੈਨੇਂਦਰ ਨੂੰ, ਉਹਦੇ ਭਾਈ ਨੂੰ ਤੇ ਉਹਦੇ ਪਿਤਾ ਕੇਸ਼ਵ ਨੂੰ ਹੱਥ ਕੜੀਆਂ ਲਾ ਕੇ ਪੁਲਿਸ ਸਟੇਸ਼ਨ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਹੁਣ ਆ ਜਾਂਦਾ ਸਾਲ ਦੋ ਹਜ਼ਾਰ ਵੀਹ ਦਾ। ਜਿਹੜੇ ਮੁੰਡਿਆਂ ਦੇ ਨਾਲ ਜੈਨੇਂਦਰ ਦੀ ਲੜਾਈ ਹੁੰਦੀ ਆ, ਅਸਲ ਦੇ ਵਿੱਚ ਉਹ ਇਲਾਕੇ ਦੇ ਬਾਹੂਬਲੀ ਕਿਸਮ ਦੇ ਬੰਦੇ ਹੁੰਦੇ ਆ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਉਹ ਇੱਕ ਵਾਰੀ ਫੇਰ ਤੋਂ ਜੈਨੇਂਦਰ ਹੋਣਾ ਦੇ ਘਰੇ ਆਉਂਦੇ ਆ, ਇਹਨਾਂ ਸਾਰਿਆਂ ਦੀ ਕੁੱਟਮਾਰ ਕਰਦੇ ਆ ਤੇ ਈਵਨ ਇਹਨਾਂ ਦੇ ਘਰ ਨੂੰ ਅੱਗ ਲਾ ਦਿੰਦੇ ਆ। ਪਰ ਪੁਲਿਸ ਵਾਲੇ ਫੇਰ ਇੱਕ ਵਾਰੀ ਜੈਨੇਂਦਰ ਦੇ ਪਰਿਵਾਰ ਦੀ ਹੈਲਪ ਕਰਨ ਦੀ ਬਜਾਏ ਉਹਨਾਂ ਬਾਹੂਬਲੀਆਂ ਦਾ ਸਾਥ ਦਿੰਦੀ ਆ ਤੇ ਜੈਨੇਂਦਰ ਤੇ ਉਹਦੇ ਪੂਰੇ ਪਰਿਵਾਰ ਦੇ ਉੱਪਰ ਹੋਰ ਬਹੁਤ ਸਾਰੇ ਮੁਕੱਦਮੇ ਦਰਜ ਕੀਤੇ ਜਾਂਦੇ ਆ। ਫਾਈਨਲੀ ਅੱਠ ਜਨਵਰੀ ਦੋ ਹਜ਼ਾਰ ਇੱਕੀ ਦੇ ਦਿਨ ਜੈਨੇਂਦਰ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਆ ਤੇ ਜੈਨੇਂਦਰ ਦਾ ਜਿਹੜਾ ਆਪਣੇ ਪਿਤਾ ਤੋਂ ਉਧਾਰਾ ਲਿਆ ਹੋਇਆ ਸੁਪਨਾ ਸੀਗਾ ਡੀਐਸਪੀ ਬਣਨ ਦਾ, ਉਹ ਜੇਲ੍ਹ ਦੇ ਵਿੱਚ ਰਹਿ ਕੇ ਟੁੱਟਣ ਦੀ ਥਾਂ ਦੇ ਉੱਪਰ ਹੋਰ ਵੀ ਜ਼ਿਆਦਾ ਸਟਰੋਂਗ ਹੋ ਜਾਂਦਾ, ਕਿਉਂਕਿ ਉਹ ਇੰਨੀ ਚੀਜ਼ ਸਮਝ ਚੁੱਕਿਆ ਕਿ ਜੇ ਇਸ ਸਰਕਲ ਦੇ ਵਿੱਚੋਂ ਨਿਕਲਣਾ ਵਾ ਤੇ ਆਪਣੇ ਨਾਲ ਹੋਈ ਨਾਇਨਸਾਫੀ ਦਾ ਬਦਲਾ ਲੈਣਾ ਤਾਂ ਉਹਨੂੰ ਖੁਦ ਹੀ ਪੁਲਿਸ ਨੂੰ ਜੁਆਇਨ ਕਰਨਾ ਪਊਗਾ। ਜਦੋਂ ਹੀ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੁੰਦਾ, ਉਸੇ ਟਾਈਮ ਹੀ ਉਹ ਘਰ ਛੱਡ ਕੇ ਨਿਕਲ ਜਾਂਦਾ ਵਾ ਇੰਦੌਰ ਦੇ ਲਈ ਆਪਣੇ ਟੈਸਟ ਦੀ ਤਿਆਰੀ ਕਰਨ ਵਾਸਤੇ। ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਜੈਨੇਂਦਰ ਹੋਣਾ ਦੇ ਪਰਿਵਾਰ ਦੇ ਉੱਪਰ ਇੱਕ ਹੋਰ ਬਿਪਤਾ ਆ ਡਿੱਗਦੀ ਆ, ਜਦੋਂ ਉਹਦੇ ਭਾਈ ਦਾ ਤੇ ਉਹਦੇ ਮਦਰ ਦਾ ਇੱਕ ਵੱਡਾ ਤਕੜਾ ਐਕਸੀਡੈਂਟ ਹੋ ਜਾਂਦਾ। ਭਾਈ ਦੀ ਲੱਤ ਟੁੱਟ ਜਾਂਦੀ ਆ ਤੇ ਉਹਦੇ ਮਦਰ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ। ਮੁਸੀਬਤਾਂ ਦਾ ਭਾਰ ਲਗਾਤਾਰ ਜੈਨੇਂਦਰ ਦੇ ਉੱਪਰ ਪੈ ਰਿਹਾ ਵਾ।
ਪਰ ਇਸੇ ਸਾਲ ਦੇ ਅਖੀਰ ਤੱਕ ਜੈਨੇਂਦਰ ਡਿਪਟੀ ਐਜੂਕੇਸ਼ਨ ਆਫੀਸਰ, ਮਤਲਬ ਕਿ D E O ਦਾ ਹੋਣ ਵਾਲਾ ਟੈਸਟ ਕਲੀਅਰ ਕਰ ਲੈਂਦਾ, ਪਰ ਇੱਕ ਵਾਰੀ ਫੇਰ ਤੋਂ ਇਸ ਨੌਕਰੀ ਨੂੰ ਵੀ ਜੁਆਇਨ ਨਹੀਂ ਕਰਦਾ, ਕਿਉਂਕਿ ਇੱਕੋ ਚੀਜ਼ ਉਹਨੇ ਧਾਰੀ ਹੋਈ ਆ ਕਿ ਜੇ ਉਹ ਬਣੂਗਾ ਤਾਂ ਸਿਰਫ D S P ਬਣੂਗਾ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੀ ਇੱਕ ਵਾਰੀ ਫੇਰ ਤੋਂ ਜੈਨੇਂਦਰ ਟੈਸਟ ਦੇਣ ਲਈ ਪੂਰਾ ਤਿਆਰ ਹੁੰਦਾ ਤਾਂ ਉਹਨੂੰ ਟਾਈਫਾਈਡ ਹੋ ਜਾਂਦਾ। ਪਰ ਗਿਆਰਾਂ ਮਾਰਚ ਤੋਂ ਲੈ ਕੇ ਸੋਲਾਂ ਮਾਰਚ ਤੱਕ ਹੋਣ ਵਾਲੇ ਇਸ ਟੈਸਟ ਦੇ ਵਿੱਚ ਜੈਨੇਂਦਰ ਸਵੇਰੇ ਤੇ ਸ਼ਾਮ ਨੂੰ ਦੋਨੇ ਟਾਈਮ ਡ੍ਰਿਪ ਲਾਉਂਦਾ ਵਾ ਤੇ ਟੈਸਟ ਦੇ ਲਈ ਪਹੁੰਚ ਜਾਂਦਾ। ਤੇ ਫਾਈਨਲੀ ਸੱਤ ਨਵੰਬਰ ਦੇ ਦਿਨ ਜੈਨੇਂਦਰ ਨੂੰ ਇੰਨੇ ਸਾਲਾਂ ਦੇ ਵਿੱਚ ਪਹਿਲੀ ਵਾਰੀ ਇੰਨੀਆਂ ਸਾਰੀਆਂ ਨੈਗੇਟਿਵ ਖਬਰਾਂ ਦੇ ਬਾਅਦ ਇੱਕ ਇਸ ਤਰ੍ਹਾਂ ਦੀ ਖਬਰ ਮਿਲਦੀ ਆ ਜਿਹਦੇ ਲਈ ਜੈਨੇਂਦਰ ਤੇ ਉਹਦੇ ਪਿਤਾ ਕਿੰਨੇ ਸਾਲਾਂ ਤੋਂ ਵੇਟ ਕਰ ਰਹੇ ਹੁੰਦੇ ਆ। ਅਖੀਰ ਜੈਨੇਂਦਰ ਮੱਧ ਪ੍ਰਦੇਸ਼ ਪੁਲਿਸ ਦੇ ਵਿੱਚ D S P ਚੁਣਿਆ ਗਿਆ ਸੀ। ਕਿਸੇ ਵੀ ਜਗ੍ਹਾ ਨੂੰ ਜਿਹੜੀ ਕਿ ਜਾਣੀ ਜਾਂਦੀ ਆ ਆਪਣੇ ਕਲਚਰ ਲਈ, ਆਪਣੇ ਸੱਭਿਆਚਾਰ ਦੇ ਲਈ, ਉਸ ਜਗ੍ਹਾ ਨੂੰ ਪੈਸੇ ਦਾ ਲਾਲਚ ਤੇ ਟੂਰਿਜ਼ਮ ਕਿਸ ਹੱਦ ਤੱਕ ਬਰਬਾਦ ਕਰ ਸਕਦੇ ਆ, ਇਹਦੀ ਜਿਉਂਦੀ ਜਾਗਦੀ ਮਿਸਾਲ ਹੈਗੀ ਆ ਜੈਸਲਮੇਰ। ਜਦੋਂ ਵੀ ਜੈਸਲਮੇਰ ਦਾ ਨਾਮ ਧਿਆਨ ਦੇ ਵਿੱਚ ਆਉਂਦਾ ਤਾਂ ਨਾਲ ਹੀ ਦਿਮਾਗ ਦੇ ਵਿੱਚ ਆ ਜਾਂਦੇ ਆ ਉੱਥੋਂ ਦੇ ਸੈਂਡ ਡਿਊਨਸ ਤੇ ਉੱਥੋਂ ਦੇ ਕਿਲ੍ਹੇ, ਉੱਥੋਂ ਦੇ ਰਹਿਣ ਵਾਲਿਆਂ ਦੀਆਂ ਮਸ਼ਹੂਰ ਲਾਲ ਪੱਗਾਂ ਤੇ ਉੱਥੋਂ ਦੀਆਂ ਔਰਤਾਂ ਦੇ ਕੱਢੇ ਹੋਏ ਵੱਡੇ ਵੱਡੇ ਘੁੰਡ ਆਪਣੇ ਦਿਮਾਗ ਦੇ ਵਿੱਚ ਆ ਜਾਂਦੇ ਆ। ਪਰ ਇਸ ਕਲਚਰ ਤੋਂ ਬਿਲਕੁਲ ਹੀ ਦੂਰ ਇੱਕ ਨਵਾਂ ਕਲਚਰ, ਜਿਹਨੂੰ ਕਿ ਜੈਸਲਮੇਰ ਦਾ ਕਲਚਰ ਦਿਖਾ ਕੇ ਪ੍ਰਮੋਟ ਕੀਤਾ ਜਾ ਰਿਹਾ ਵਾ, ਉਹਦੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਸਰਕੂਲੇਟ ਹੋ ਰਹੇ ਆ। ਪਰ ਇਹਨਾਂ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦਾ ਡਾਂਸ ਦਿਖਾਇਆ ਜਾ ਰਿਹਾ ਜੈਸਲਮੇਰ ਦੇ ਟ੍ਰੈਡੀਸ਼ਨਲ ਡਾਂਸ ਦੇ ਤੌਰ ਦੇ ਉੱਪਰ, ਉਹਨੂੰ ਦੇਖ ਕੇ ਜਿਹੜੇ ਜੈਸਲਮੇਰ ਦੇ ਟ੍ਰੈਡੀਸ਼ਨਲ ਡਾਂਸ ਕਰਨ ਵਾਲੇ ਆ ਡਾਂਸਰ ਨੇ, ਜਿਨ੍ਹਾਂ ਨੂੰ ਕਲਬੇਲੀਆ ਕਮਿਊਨਿਟੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹ ਪੂਰੀ ਤਰ੍ਹਾਂ ਦੇ ਨਾਲ ਗੁੱਸੇ ਦੇ ਵਿੱਚ ਆਉਂਦੇ ਆ, ਕਿਉਂਕਿ ਇਹ ਜਿਹੜਾ ਡਾਂਸ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ, ਇਹ ਡਾਂਸ ਘੱਟ ਨੰਗੇਜ ਦਾ ਪ੍ਰਦਰਸ਼ਨ ਜ਼ਿਆਦਾ ਲੱਗ ਰਿਹਾ ਤੇ ਇਹੋ ਜਿਹਾ ਕੁਝ ਜ਼ਿਆਦਾ ਦਿਖਾਇਆ ਜਾ ਰਿਹਾ ਵਾ ਜੈਸਲਮੇਰ ਦੇ ਬਹੁਤ ਸਾਰੇ ਹੋਟਲਾਂ ਦੇ ਵਿੱਚ, ਜਿਨ੍ਹਾਂ ਦਾ ਇੱਕ ਰਾਤ ਦਾ ਕਿਰਾਇਆ ਬਹੁਤ ਹੀ ਜ਼ਿਆਦਾ ਆ, ਜਿੱਥੇ ਇੰਡੀਆ ਦੇ ਅਲੱਗ-ਅਲੱਗ ਭਾਗਾਂ ਤੋਂ ਬਹੁਤ ਅਮੀਰ ਟੂਰਿਸਟ ਆਉਂਦੇ ਆ ਜੈਸਲਮੇਰ ਦੀ ਕੁਦਰਤੀ ਸੁੰਦਰਤਾ ਨੂੰ ਦੇਖਣ ਲਈ ਨਹੀਂ, ਬਲਕਿ ਆਪਣੀ ਕਾਮ ਵਾਸਨਾ ਦੀ ਤ੍ਰਿਪਤੀ ਲਈ। ਪਰ ਇਹਨਾਂ ਵੀਡੀਓ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਫੌਰਨ ਬਾਅਦ ਜੈਸਲਮੇਰ ਦਾ ਆਮ ਸਮਾਜ ਵੀ ਤੇ ਕਲਬੇਲੀਆ ਕਮਿਊਨਿਟੀ ਵੀ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਹੁੰਦੀ ਆ ਤੇ ਇਹਨਾਂ ਹੋਟਲ ਮਾਲਕਾਂ ਨੂੰ ਲਾਹਨਤਾਂ ਪਾਉਂਦੇ ਹੋਏ ਦਿਖਾਈ ਦਿੰਦੇ ਆ। ਉਹ ਇਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਖੁਦ ਵੀ ਰਾਜਸਥਾਨ ਦੀ ਸੱਭਿਅਤਾ ਦਾ ਪਾਰਟ ਹੋ, ਪਰ ਸਿਰਫ ਕੁਝ ਹੋਰ ਪੈਸਿਆਂ ਦੇ ਲਈ, ਥੋੜ੍ਹੇ ਜਿਹੇ ਲਾਲਚ ਦੇ ਲਈ ਤੁਸੀਂ ਪੂਰੇ ਦੇ ਪੂਰੇ ਰਾਜਸਥਾਨ ਦਾ, ਉਹਦੇ ਕਲਚਰ ਦਾ ਤੇ ਉੱਥੋਂ ਦੇ ਨਾਚ ਗਾਣੇ ਦਾ ਨਾਮ ਪੂਰੇ ਦੇਸ਼ ਦੇ ਵਿੱਚ ਬਦਨਾਮ ਕਰ ਰਹੇ ਹੋ।
ਅਗਲੀ ਖਬਰ ਹੈਗੀ ਆ ਉਹਨਾਂ ਨੌਜਵਾਨ ਜੋੜਿਆਂ ਦੇ ਲਈ ਜਿਹੜੇ ਥੀਏਟਰਸ ਦੇ ਵਿੱਚ ਜਾਂਦੇ ਤਾਂ ਹੈਗੇ ਆ, ਪਰ ਫਿਲਮਾਂ ਦੇਖਣ ਲਈ ਨਹੀਂ, ਬਲਕਿ ਜਿਨਸੀ ਤੌਰ ਦੇ ਉੱਪਰ, ਸਰੀਰਕ ਤੌਰ ਦੇ ਉੱਪਰ ਇੱਕ ਦੂਸਰੇ ਦੇ ਨੇੜੇ ਹੋਣ ਦੇ ਲਈ, ਇੱਕ ਦੂਸਰੇ ਦੇ ਸਰੀਰ ਨੂੰ ਛੂਹਣ ਦੇ ਲਈ, ਇੱਕ ਦੂਸਰੇ ਨੂੰ ਕਿਸ ਕਰਨ ਦੇ ਲਈ। ਇੰਡੀਆ ਦੇ ਕੁਝ ਬਹੁਤ ਹੀ ਵੱਡੇ ਚੈਨਲ ਜਿਵੇਂ ਜਿਸਟ ਹੋਇਆ, ਮਿੰਟ ਹੋਇਆ ਤੇ ਇਸ ਤੋਂ ਇਲਾਵਾ ਨਿਊਜ਼ ਲਾਂਡਰੀ, ਇਹਨਾਂ ਸਾਰਿਆਂ ਨੇ ਆਪਣੇ ਆਪਣੇ ਚੈਨਲਸ ਦੇ ਉੱਪਰ ਇੱਕ ਬਹੁਤ ਹੀ ਡਿਟੇਲ ਰਿਪੋਰਟ ਪੇਸ਼ ਕੀਤੀ ਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਵੀ ਨੌਜਵਾਨ ਜੋੜੇ ਅਲੱਗ-ਅਲੱਗ ਥੀਏਟਰਸ ਦੇ ਵਿੱਚ ਫਿਲਮਾਂ ਦੇਖਣ ਦੇ ਬਹਾਨੇ ਹਨੇਰੇ ਦੇ ਵਿੱਚ ਇਕੱਠੇ ਬੈਠਦੇ ਨੇ ਤੇ ਇਹ ਸਾਰੀਆਂ ਹਰਕਤਾਂ ਕਰਦੇ ਨੇ, ਉਹਨਾਂ ਸਾਰਿਆਂ ਦੇ ਇਹ ਸਭ ਕੁਝ ਕਰਦੇ ਹੋਏ ਵੀਡੀਓਜ਼ ਨੂੰ ਸੀਸੀਟੀਵੀ ਕੈਮਰਾਜ਼ ਲਗਾਤਾਰ ਦੇਖਦੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਇਹਨਾਂ ਹਰਕਤਾਂ ਨੂੰ ਦੁਨੀਆ ਦੀਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਜਾਂ ਫਿਰ ਸੌਫਟ ਵੈਬਸਾਈਟਸ ਦੇ ਉੱਪਰ ਵੇਚਿਆ ਜਾਂਦਾ ਵਾ, ਸਿਰਫ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਦੇ ਰੇਟ ਦੇ ਉੱਪਰ। ਇਸ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਹੋਰ ਬਹੁਤ ਵੱਡਾ ਸਕੈਂਡਲ ਸਾਹਮਣੇ ਆਇਆ ਸੀ, ਜਦੋਂ ਹਸਪਤਾਲਾਂ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇਜ਼ ਤੇ ਹੋਰ ਬਹੁਤ ਸਾਰੀਆਂ ਪਬਲਿਕ ਥਾਵਾਂ ਦੇ ਉੱਪਰ ਲੱਗੇ ਹੋਏ ਕੈਮਰੇ ਦੇ ਵਿੱਚੋਂ ਵੀ ਇਸੇ ਤਰ੍ਹਾਂ ਦੀਆਂ ਫੁਟੇਜਸ ਨੂੰ ਵੇਚਿਆ ਗਿਆ। ਤਾਂ ਇਸੇ ਕਰਕੇ ਜਗ੍ਹਾ ਜਗ੍ਹਾ ਲੱਗੇ ਹੋਏ ਸੀਸੀਟੀਵੀ ਕੈਮਰੇ ਜਿੱਥੇ ਇੱਕ ਪਾਸੇ ਜੁਰਮ ਕਰਨ ਵਾਲਿਆਂ ਦੇ ਲਈ ਜੀਅ ਦਾ ਜੰਜਾਲ ਬਣ ਚੁੱਕੇ ਨੇ, ਪਰ ਨਾਲ ਦੀ ਨਾਲ ਹੀ ਖਾਸ ਕਰਕੇ ਔਰਤਾਂ ਦੇ ਲਈ ਤੇ ਉਹਨਾਂ ਜਗ੍ਹਾ ਦੇ ਉੱਪਰ ਜਿੱਥੇ ਉਹਨਾਂ ਨੂੰ ਆਪਣੇ ਕੱਪੜੇ ਬਦਲਣੇ ਪੈਂਦੇ ਨੇ ਜਾਂ ਫਿਰ ਹਸਪਤਾਲਾਂ ਦੇ ਵਿੱਚ ਚੈੱਕਅਪ ਦੇ ਦਰਮਿਆਨ ਉਤਾਰਨੇ ਪੈਂਦੇ ਨੇ, ਇਹ ਸੀਸੀਟੀਵੀ ਕੈਮਰੇ ਇਹਨਾਂ ਔਰਤਾਂ ਦੇ ਲਈ ਵੀ ਇੱਕ ਖਤਰਨਾਕ ਚੀਜ਼ ਬਣ ਚੁੱਕੇ ਨੇ। ਕਹਾਣੀ ਹੈਗੀ ਆ ਵਿਆਹ ਤੇ ਦਹੇਜ ਦੀ, ਪਰ ਐਂਡ ਹੈਗਾ ਬਿਲਕੁਲ ਹੀ ਉਲਟਾ। ਮੁਜ਼ੱਫਰਨਗਰ ਦੇ ਛੱਬੀ ਸਾਲ ਦੇ ਅਵਧੇਸ਼ ਰਾਣਾ ਦਾ ਵਿਆਹ ਹੋ ਰਿਹਾ ਸੀਗਾ ਅਦਿਤੀ ਦੇ ਨਾਲ। ਦੋਨੇ ਪੜ੍ਹੇ ਲਿਖੇ ਨੌਜਵਾਨ ਨੇ। ਅਦਿਤੀ ਦੇ ਪਿਤਾ ਦੀ ਮੌਤ ਕੋਵਿਡ ਦੇ ਦੌਰਾਨ ਹੋ ਚੁੱਕੀ ਆ। ਅਦਿਤੀ ਨੇ ਐਮਐਸਸੀ ਕੀਤੀ ਹੋਈ ਆ, ਮਦਰ ਦੀ ਮੌਤ ਉਸ ਤੋਂ ਵੀ ਪਹਿਲਾਂ ਹੋਈ ਆ ਤੇ ਅਦਿਤੀ ਤੇ ਉਹਦਾ ਛੋਟਾ ਭਾਈ ਇਸ ਟਾਈਮ ਆਪਣੇ ਨਾਨਾ ਜੀ ਸੁਖਪਾਲ ਸਿੰਘ ਹੋਣਾਂ ਦੇ ਘਰੇ ਰਹਿ ਰਹੇ ਹੁੰਦੇ ਆ। ਅਰੇਂਜ ਮੈਰਿਜ ਹੁੰਦੀ ਆ ਤੇ ਜਿਸ ਦਿਨ ਵਿਆਹ ਦਾ ਦਿਨ ਹੁੰਦਾ, ਸੁਖਪਾਲ ਸਿੰਘ ਹੋਣੀ ਆਪਣੀ ਦੋਹਤੀ ਦੇ ਲਈ ਅਵਧੇਸ਼ ਰਾਣਾ ਨੂੰ ਉਹਦੇ ਮਾਤਾ-ਪਿਤਾ ਦੇ ਸਾਹਮਣੇ ਇਕੱਤੀ ਲੱਖ ਰੁਪਈਆ ਦਹੇਜ ਦੇ ਤੌਰ ਦੇ ਉੱਪਰ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਅਵਧੇਸ਼ ਰਾਣਾ ਇਸ ਇਕੱਤੀ ਲੱਖ ਰੁਪਈਏ ਦੇ ਵਿੱਚੋਂ ਸਿਰਫ ਇੱਕ ਰੁਪਈਆ ਲੈਣ ਦੀ ਸਹਿਮਤੀ ਭਰਦਾ ਤੇ ਬਾਕੀ ਦੇ ਸਾਰੇ ਦੇ ਸਾਰੇ ਪੈਸੇ ਸੁਖਪਾਲ ਸਿੰਘ ਹੋਣਾਂ ਨੂੰ ਵਾਪਸ ਕਰ ਦਿੰਦਾ, ਇਹ ਕਹਿ ਕੇ ਕਿ ਇਹ ਪੈਸੇ ਅਦਿਤੀ ਦੇ ਫਾਦਰ ਦੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਆ, ਮੇਰਾ ਇਹਨਾਂ ਦੇ ਉੱਪਰ ਕੋਈ ਵੀ ਹੱਕ ਨਹੀਂ ਹੈਗਾ, ਮੈਂ ਤੁਹਾਡਾ ਮਾਣ ਰੱਖਣ ਦੇ ਲਈ ਥੋਤੋਂ ਸਿਰਫ ਇੱਕ ਰੁਪਈਆ ਲੈ ਰਿਹਾ ਵਾਂ। ਇਸ ਤੋਂ ਬਾਅਦ ਹੈਰਾਨ ਤੇ ਥੋੜ੍ਹੇ ਜਿਹੇ ਪਰੇਸ਼ਾਨ ਹੋਏ ਸੁਖਪਾਲ ਸਿੰਘ ਅਵਧੇਸ਼ ਰਾਣਾ ਦੇ ਮਾਤਾ-ਪਿਤਾ ਦੇ ਵੱਲ ਦੇਖਦੇ ਆ ਕਿ ਸ਼ਾਇਦ ਉਹ ਆਪਣੇ ਬੇਟੇ ਨੂੰ ਕੁਝ ਸਮਝਾਉਣਗੇ, ਪਰ ਇੱਥੇ ਸੁਖਪਾਲ ਸਿੰਘ ਹੋਣਾਂ ਨੂੰ ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਪੂਰੇ ਪਰਿਵਾਰ ਦੀ ਇੱਕ ਸਹਿਮਤੀ ਹੈਗੀ ਆ ਇਸ ਪੂਰੀ ਗੱਲ ਦੇ ਉੱਪਰ। ਤਾਂ ਫਾਈਨਲੀ ਸੁਖਪਾਲ ਸਿੰਘ ਹੋਣੀ ਆਪਣੇ ਇਕੱਤੀ ਲੱਖ ਰੁਪਈਏ ਤਾਂ ਵਾਪਸ ਲੈ ਲੈਂਦੇ ਆ, ਪਰ ਜਿਹੜਾ ਮਾਣ ਉਹਨਾਂ ਨੂੰ ਆਪਣੀ ਦੋਹਤੀ ਦੇ ਹੋਣ ਵਾਲੇ ਹਸਬੈਂਡ ਦੇ ਉੱਪਰ ਹੋਇਆ ਹੋ, ਇਹਦੀ ਆਪਾਂ ਸਿਰਫ ਕਿਆਸ ਰਾਈ ਹੀ ਲਾ ਸਕਦੇ ਹਾਂ। ਇੱਕ ਪਾਸੇ ਇਹ ਕਹਾਣੀ ਵੀਡੀਓ ਦਾ ਹਿੱਸਾ ਬਣ ਕੇ YouTube ਦੇ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਪਰ ਨਾਲ ਦੀ ਨਾਲ ਹੀ ਪੂਰੇ ਮੁਜ਼ੱਫਰਨਗਰ ਤੇ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਵੀ ਇਹਦੀ ਚਰਚਾ ਹੋ ਰਹੀ ਆ। ਤੇ ਸਿਰਫ ਇਹਦੀ ਉਮੀਦ ਕੀਤੀ ਜਾ ਸਕਦੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੇ ਵਿਆਹਾਂ ਦੇ ਵਿੱਚ ਕਮ ਸੇ ਕਮ ਕੁਝ ਨੌਜਵਾਨ ਹੋਰ ਅਵਧੇਸ਼ ਰਾਣਾ ਦੀ ਤਰ੍ਹਾਂ ਦੇ ਹੀ ਬਣਨਗੇ, ਉਸੇ ਤਰ੍ਹਾਂ ਦੀ ਮਿਸਾਲ ਕਾਇਮ ਕਰਨਗੇ। YouTube ਜਾਂ ਹੋਰ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੋਂ ਮਿਲਣ ਵਾਲੇ ਵਿਊਜ਼ ਤੇ ਇਹਨਾਂ ਵਿਊਜ਼ ਦੇ ਲਾਲਚ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਅਲੱਗ-ਅਲੱਗ ਹਰਕਤਾਂ, ਖਾਸ ਕਰਕੇ ਅਮਰੀਕਾ ਦੇ ਵਿੱਚ ਅਮਰੀਕੀ ਸਮਾਜ ਦੇ ਬਹੁਤ ਸਾਰੇ ਲੋਕ ਇਹਨਾਂ ਪ੍ਰੈਂਕਸਟਰਸ ਤੋਂ ਇੰਨੇ ਕੁ ਜ਼ਿਆਦਾ ਅੱਕ ਚੁੱਕੇ ਆ ਕਿ ਪਿਛਲੇ ਇੱਕ ਸਾਲ ਦੇ ਦੌਰਾਨ ਕੁਝ ਪ੍ਰੈਂਕਸਟਰਸ ਦੀ ਆਮ ਲੋਕਾਂ ਦੇ ਦੁਆਰਾ ਹੱਤਿਆ ਵੀ ਕੀਤੀ ਜਾ ਚੁੱਕੀ। ਹੁਣ ਇਸੇ ਤਰ੍ਹਾਂ ਦਾ ਇੱਕ ਹੋਰ ਪ੍ਰੈਂਕਸਟਰ ਸਾਹਮਣੇ ਆ ਰਿਹਾ ਵਾ, ਜਿਹਦਾ ਨਾਮ ਹੈ ਐਮਰੀ ਨਲਸਾਕਾਰ। ਹੁਣ ਐਮਰੀ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਵਿਊਜ਼ ਵਧਾਉਣ ਦੇ ਲਈ ਕੀ ਕਰਦਾ? ਉਹ ਅਲੱਗ-ਅਲੱਗ ਮੈਟਰੋ ਦੇ ਉੱਪਰ ਚੜ੍ਹਦਾ, ਟ੍ਰੇਨਸ ਦੇ ਵਿੱਚ ਚੜ੍ਹਦਾ ਤੇ ਜਦੋਂ ਲੋਕ ਰੇਲਿੰਗ ਨੂੰ, ਡੰਡਿਆਂ ਨੂੰ ਹੱਥ ਪਾ ਕੇ ਖੜ੍ਹੇ ਹੁੰਦੇ ਆ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਕੁਝ ਵੀ ਸਮਝ ਲੱਗੇ, ਉਹ ਉਹਨਾਂ ਦੇ ਹੱਥਾਂ ਨੂੰ ਹੱਥਕੜੀ ਦੇ ਨਾਲ ਜਕੜ ਦਿੰਦਾ ਤੇ ਚਾਬੀ ਨੂੰ ਜੇਬ ਦੇ ਵਿੱਚ ਪਾ ਕੇ ਚੁੱਪ ਕਰਕੇ ਹੱਸਦਾ ਹੋਇਆ ਉੱਥੋਂ ਚਲੇ ਜਾਂਦਾ, ਪਿੱਛੇ ਛੱਡ ਜਾਂਦਾ ਬਹੁਤ ਹੀ ਜ਼ਿਆਦਾ ਘਬਰਾਏ ਹੋਏ, ਹੈਰਾਨ ਪਰੇਸ਼ਾਨ ਮੁਸਾਫਿਰ ਨੂੰ। ਐਮਰੀ ਦੇ ਇਸੇ ਤਰ੍ਹਾਂ ਦੇ ਬਣਾਏ ਹੋਏ ਵੀਡੀਓਜ਼ ਦੇ ਉੱਪਰ ਅਠਾਰਾਂ ਮਿਲੀਅਨ ਤੋਂ ਜ਼ਿਆਦਾ ਵਿਊਜ਼ ਹੋ ਚੁੱਕੇ ਆ, ਪਰ ਜ਼ਿਆਦਾਤਰ ਕਮੈਂਟਸ ਦੇ ਵਿੱਚ ਐਮਰੀ ਨੂੰ ਗਾਲਾਂ ਹੀ ਪੈ ਰਹੀਆਂ। ਬਹੁਤ ਸਾਰੇ ਲੋਕ ਈਵਨ ਐਮਰੀ ਦੇ ਉੱਪਰ ਕਿਡਨੈਪਿੰਗ ਦੇ ਚਾਰਜੇਸ ਲਾਉਣ ਦੀ ਵੀ ਗੱਲ ਕਰ ਰਹੇ ਆ। ਤਾਂ ਨਵੀਂ ਦੁਨੀਆ ਵਾ, ਜਿਵੇਂ ਪੰਜਾਬੀ ਦੇ ਵਿੱਚ ਇੱਕ ਕਹਾਵਤ ਆ, ਨਵੀਆਂ ਗੁੱਡੀਆਂ ਨਵੇਂ ਪਟੋਲੇ, ਉਸੇ ਤਰ੍ਹਾਂ ਦੀਆਂ ਹਰਕਤਾਂ ਨੇ, ਨਵੇਂ ਤਰ੍ਹਾਂ ਦਾ ਫਨ ਆ, ਨਵੇਂ ਤਰ੍ਹਾਂ ਦੇ ਨੌਜਵਾਨ ਨੇ। ਪਰ ਨਾਲ ਦੀ ਨਾਲ ਹੀ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਸਿੱਟੇ ਨੇ, ਉਹ ਵੀ ਬਿਲਕੁਲ ਨਵੀਂ ਤਰ੍ਹਾਂ ਦੇ ਨਿਕਲ ਰਹੇ ਆ। ਜਿਵੇਂ ਕਿ ਅਮਰੀਕਾ ਦੇ ਵਿੱਚ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਦੱਸਿਆ, ਸਿੱਟੇ ਖੁਦ ਹੀ ਭੁਗਤਣੇ ਪਏ ਆ ਇਹਨਾਂ ਸਾਰੇ ਪ੍ਰੈਂਕਸਟਰਸ ਨੂੰ। ਇੱਕ ਪੰਜਾਬੀ ਦਾ ਸ਼ਬਦ ਹੈਗਾ ਫੁਕਰਾ। ਇਸ ਸ਼ਬਦ ਦੇ ਪੂਰੀ ਦੁਨੀਆ ਦੇ ਵਿੱਚ ਮਤਲਬ ਸੇਮ ਰਹਿੰਦਾ ਵਾ, ਬਸ ਬੋਲਣ ਦਾ ਅੰਦਾਜ਼ ਵੱਖਰਾ ਹੋ ਜਾਂਦਾ। ਤੇ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਚਲੇ ਜਾਓ, ਫੁਕਰੀ ਮਾਰਨ ਵਾਲਾ ਬੰਦਾ ਨਾ ਤਾਂ ਕਿਸੇ ਨੂੰ ਪਸੰਦ ਆਉਂਦਾ ਤੇ ਅਖੀਰ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਉਹਨੂੰ ਆਪਣੀ ਕੀਤੀ ਹੋਈ ਫੁਕਰਬਾਜੀ ਦੀ ਕੀਮਤ ਵੀ ਚੁਕਾਉਣੀ ਪੈਂਦੀ ਆ। ਬਿਲਕੁਲ ਇਸੇ ਤਰ੍ਹਾਂ ਦੀ ਇੱਕ ਕਹਾਣੀ, ਕਹਾਣੀ ਥੋੜ੍ਹੀ ਜਿਹੀ ਪੁਰਾਣੀ ਆ, ਮੈਂ ਥੋੜ੍ਹੀ ਤੁਹਾਨੂੰ ਸੁਣਾਉਣ ਦੇ ਵਿੱਚ ਲੇਟ ਹੋ ਗਿਆ, ਪਰ ਕਹਾਣੀ ਇੰਟਰਸਟਿੰਗ ਆ। ਜੁਲਾਈ ਦੋ ਹਜ਼ਾਰ ਚੌਵੀ ਦੀ ਗੱਲ ਆ। ਰੈਡਿਟ ਦੇ ਉੱਪਰ ਕਿਸੇ ਇੱਕ ਯੂਜ਼ਰ ਨੇ ਆਪਣਾ ਨਾਮ, ਪਤਾ, ਹਰ ਇੱਕ ਚੀਜ਼ ਬਦਲ ਕੇ ਆਪਣੀ ਕਹਾਣੀ ਦੱਸੀ। ਉਸ ਕਹਾਣੀ ਦੇ ਵਿੱਚ ਉਹਨੇ ਇਹ ਦੱਸਿਆ ਕਿ ਕਿਵੇਂ ਉਹਨੇ ਇੱਕ ਅਮਰੀਕਨ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਆ, ਹਰੇਕ ਚੀਜ਼ ਉਹਦੀ ਫੇਕ ਹੁੰਦੀ ਆ, ਹਰ ਇੱਕ ਡਾਕੂਮੈਂਟ, ਹਰੇਕ ਵਰਕ ਐਕਸਪੀਰੀਅੰਸ, ਤੇ ਕਿਉਂਕਿ ਉਹਨੇ ਕੰਮ ਕੀਤਾ ਹੀ ਨਹੀਂ, ਜਿੰਨੀਆਂ ਵੀ ਪੇ ਸਲਿੱਪਸ ਹੁੰਦੀਆਂ ਉਹ ਸਾਰੀਆਂ ਦੀਆਂ ਸਾਰੀਆਂ ਫੇਕ ਹੁੰਦੀਆਂ। ਇਸ ਯੂਜ਼ਰ ਨੂੰ ਇਹ ਲੱਗਿਆ ਹੋਊ ਕਿ ਕਮ ਸੇ ਕਮ ਮੇਰੇ ਕੀਤੇ ਹੋਏ ਇੰਨੇ ਵੱਡੇ ਫਰਾਡ ਦਾ ਮੇਰੇ ਦਿਲ ਦੇ ਅੰਦਰ ਜਿਹੜਾ ਗੁਬਾਰ ਸੀਗਾ, ਜਿਹੜਾ ਮੈਂ ਲੋਕਾਂ ਨੂੰ ਉਹਨੂੰ ਦੱਸਣਾ ਸੀ, ਕਮ ਸੇ ਕਮ ਚਲੋ ਉਹ ਤਾਂ ਪਤਾ ਲੱਗ ਗਿਆ, ਨਾਮ ਪਤਾ ਚਾਹੇ ਮੈਂ ਬਦਲ ਲਿਆ, ਮਤਲਬ ਕਿ ਫੁਕਰਬਾਜ਼ੀ ਮੇਰੀ ਪੂਰੀ ਹੋ ਗਈ। ਪਰ ਜਦੋਂ ਹੀ ਇਹ ਵਾਲੇ ਨੌਜਵਾਨ ਨੇ ਇਹ ਪੋਸਟ ਰੈਡਿਟ ਦੇ ਉੱਪਰ ਪਾਈ, ਫੌਰਨ ਹੀ ਇਹ ਪੋਸਟ ਅਮਰੀਕਾ ਦੀਆਂ ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਹੋਏ ਸਟੂਡੈਂਟਸ ਦੇ ਵਿਚਕਾਰ ਵਾਇਰਲ ਹੋਣੀ ਸ਼ੁਰੂ ਹੁੰਦੀ ਆ, ਖਾਸ ਕਰਕੇ ਇੰਡੀਅਨ ਸਟੂਡੈਂਟਸ ਦੇ ਵਿੱਚ, ਕਿਉਂਕਿ ਇਹਦੇ ਵਿੱਚ ਗੱਲ ਸੀਗੀ ਇੱਕ ਬਾਹਰੋਂ ਆਏ ਸਟੂਡੈਂਟ ਦੀ ਜਿਹਨੇ ਅਮਰੀਕਨ ਯੂਨੀਵਰਸਿਟੀ ਦੇ ਵਿੱਚ ਸਭ ਕੁਝ ਫੇਕ ਕਰਕੇ ਐਡਮਿਸ਼ਨ ਹਾਸਲ ਕੀਤੀ। ਤਾਂ ਹੁਣ ਜਿਹੜਾ ਵੀ ਬੰਦਾ ਸਹੀ ਤਰੀਕੇ ਦੇ ਨਾਲ ਪੜ੍ਹਾਈ ਲਿਖਾਈ ਕਰਕੇ ਕਿਸੇ ਅਮਰੀਕਨ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਹਾਸਲ ਕਰਦਾ, ਉਹਨਾਂ ਦੇ ਲਈ ਇਸ ਤਰ੍ਹਾਂ ਦੇ ਪ੍ਰੋਫਾਈਲ ਨੂੰ ਤੇ ਸਹੀ ਨਾਮ ਪਤਾ ਲੱਭਣਾ ਕੋਈ ਬਹੁਤ ਜ਼ਿਆਦਾ ਔਖਾ ਕੰਮ ਨਹੀਂ ਹੈ। ਇਹੀ ਚੀਜ਼ ਹੁੰਦੀ ਆ ਇਸ ਫੁਕਰੇ ਇਨਸਾਨ ਦੇ ਨਾਲ। ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਬਹੁਤ ਸਾਰੇ ਇੰਡੀਅਨ ਸਟੂਡੈਂਟਸ ਇਸ ਬੰਦੇ ਦਾ ਸਹੀ ਨਾਮ, ਪਤਾ, ਟਿਕਾਣਾ ਤੇ ਈਵਨ ਉਸ ਯੂਨੀਵਰਸਿਟੀ ਦਾ ਨਾਮ ਜਿਸ ਯੂਨੀਵਰਸਿਟੀ ਦੇ ਵਿੱਚ ਇਹਨੇ ਸਾਰਾ ਫਰਾਡ ਕਰਕੇ ਐਡਮਿਸ਼ਨ ਲਈ ਸੀ, ਉਹ ਸਭ ਕੁਝ ਪਤਾ ਕੱਢ ਲੈਂਦੇ ਨੇ ਤੇ ਨਾਲ ਦੀ ਨਾਲ ਹੀ ਕੀ ਕਰਦੇ ਨੇ, ਉਸ ਯੂਨੀਵਰਸਿਟੀ ਵਾਲਿਆਂ ਨੂੰ ਇਸ ਇਨਸਾਨ ਦਾ ਨਾਮ ਵੀ ਦੱਸ ਦਿੰਦੇ ਨੇ। ਤੇ ਉਸ ਤੋਂ ਬਾਅਦ ਫਿਰ ਉਹੀ ਹੁੰਦਾ ਜਿਹੜਾ ਵੀ ਕੁਝ ਕਿਸੇ ਇੱਕ ਵੱਡੇ ਫੁਕਰਬਾਜ਼ ਦੇ ਨਾਲ ਹੋ ਸਕਦਾ ਵਾ। ਯੂਨੀਵਰਸਿਟੀ ਫੌਰਨ ਹੀ ਐਕਸ਼ਨ ਲੈਂਦੀ ਆ, ਇਸ ਭਾਈ ਸਾਹਿਬ ਦੀ ਐਡਮਿਸ਼ਨ ਨੂੰ ਰੱਦ ਕੀਤਾ ਜਾਂਦਾ, ਉਹਨੂੰ ਡਿਪੋਰਟ ਕਰਕੇ ਵਾਪਸ ਇੰਡੀਆ ਭੇਜ ਦਿੱਤਾ ਜਾਂਦਾ। ਸ਼ਾਇਦ ਇਹਨੂੰ ਇਹ ਲੱਗਿਆ ਹੋਊ ਕਿ ਇੱਕ ਯੂਨੀਵਰਸਿਟੀ ਦੇ ਨਾਲ, ਜਿਹੜੀ ਕਿ ਸਿੰਪਲੀ ਇੱਕ ਗਿਆਨ ਦਾ ਮੰਦਰ ਹੁੰਦੀ ਆ ਕੋਈ ਵੀ ਸਕੂਲ ਜਾਂ ਯੂਨੀਵਰਸਿਟੀ, ਉਹਦੇ ਨਾਲ ਫਰਾਡ ਕਰਕੇ ਸ਼ਾਇਦ ਇਹਨੇ ਬਹੁਤ ਵੱਡੀ ਮੱਲ ਮਾਰ ਲਈ, ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਇਸ ਤੋਂ ਵੀ ਕਿਤੇ ਜ਼ਿਆਦਾ ਇੰਟੈਲੀਜੈਂਟ ਲੋਕ ਬੈਠੇ ਨੇ ਜਿਹੜੇ ਇਹਦਾ ਨਾਮ, ਪਤਾ ਤੇ ਈਵਨ ਯੂਨੀਵਰਸਿਟੀ ਦਾ ਨਾਮ ਵੀ ਕੱਢ ਲਿਆਉਣਗੇ ਤੇ ਫਾਈਨਲੀ ਇਹਨੂੰ ਆਪਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਭੁਗਤਣੀ ਪਊਗੀ। ਤਾਂ ਅੱਜ ਦੇ ਵੀਡੀਓਜ਼ ਦੇ ਵਿੱਚ ਤੇ ਵਾਇਰਲ ਖਬਰਾਂ ਦੇ ਵਿੱਚ ਸਿਰਫ ਇੰਨਾ ਹੀ ਜੀ। ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀਆਂ ਖਬਰਾਂ ਦਿਲਚਸਪ ਲੱਗੀਆਂ ਹੋਣਗੀਆਂ ਤੇ ਇਸੇ ਉਮੀਦ ਦੇ ਨਾਲ ਇਹ ਵਾਲਾ ਵੀਡੀਓ ਮੈਂ ਇੱਥੇ ਹੀ ਖਤਮ ਕਰ ਰਿਹਾ।